ਆ ਵੀ ਆਜੋ ਮੁੰਡਿਓ, ਧਮਾਕੇ ਕਰਕੇ ਹੁਣ ਐਤਕੀਂ ਕਿਵੇਂ ਧਮਾਕੇ ਕਰਦੇ ਆ। ਆਈਟਮਾਂ ਸਾਰੀਆਂ ਫਾਇਦੇ ਨਾਲ ਪਿਓਰ ਹੋਲਸੇਲ ਚ ਦੇਣੀਆਂ ਬਜਾਜੀ। ਪਹਿਲਾ ਆ ਗਿਆ ਪਿਓਰ ਕਾਟਨ ਸੂਟ, ਕਾਟਨ ਦੇ ਦੁਪੱਟੇ ਦੇ ਨਾਲ। ਚੱਲ ਜੋ ਬਈ ਕਾਊਂਟਰ ਤੇ ਦਿਖਾਓ ਆਈਟਮਾਂ। ਆਹ ਲਓ ਜੀ, ਕਾਟਨ ਸੂਟ, ਕਾਟਨ ਦੀ ਬਾਟਮ ਤੇ ਨਾਲ ਕਾਟਨ ਦਾ ਦੁਪੱਟਾ। ਸਾਰੇ ਪੰਜਾਬ ਦਾ ਚੈਲੰਜ ਹੋਊਗਾ ਜੀ। ਲਓ ਜੀ ਲਓ, ਨਾਲ ਦੁਪੱਟਾ ਕਾਟਨ ਦਾ। ਸਿੰਗਲ ਪੀਸ ਹੈਗਾ 300 ਰੁਪਏ ਦਾ, 300 ਰੁਪਏ ਦਾ ਇੱਕ, 1500 ਦੇ ਪੰਜ। ਜੇ ਲੈਣੇ ਆ 10 ਪੀਸ, 2500 ਰੁਪਏ ਦੇ 10 ਸੂਟ ਆ। ਆਹ ਲਓ ਜੀ, ਕਾਟਨ ਸੂਟ ਕਾਟਨ ਦੇ ਦੁਪੱਟੇ ਨਾਲ 2500 ਦੇ 10। ਸਾਰੇ ਪੰਜਾਬ ਦਾ ਚੈਲੰਜ ਆ। ਡਿਜ਼ਾਈਨ ਜਿੰਨੇ ਮਰਜ਼ੀ ਚੱਕ ਲਓ, ਢੇਰਾਂ ਦੇ ਢੇਰ। ਸਿੰਗਲ 300 ਦਾ, 2500 ਦੇ 10। ਲੈ ਵੀ ਅਗਲੀ ਆਈਟਮ ਆਉਣ ਦੇ, ਇੱਥੇ ਮਾਰ ਦੋ ਮਾੜਾ ਕੈਮਰਾ ਡਿਜ਼ਾਈਨਾਂ ਤੇ। ਲਓ ਜੀ, ਮੱਖਣ ਮਲਾਈ, ਸਾਰੇ ਪੰਜਾਬ ਦਾ ਚੈਲੰਜ ਆ। ਪਿਓਰ ਕਾਟਨ ਦੇ ਸੂਟ ਆ, ਕੱਟ ਕੱਟ ਕੇ ਦੇਵਾਂਗੇ ਭੈਣਾਂ ਨੂੰ। ਆ ਥਾਨ ਆ ਗਏ, ਸਾਰੀ ਕਟਿੰਗ ਕਰ ਦੇਣੀ ਆ। ਲਓ ਜੀ, ਸਿੰਗਲ ਪੀਸ 200 ਦਾ ਹੈਗਾ ਤੇ 1850 ਦੇ 10 ਸੂਟ, 185 ਦਾ ਬਹਿ ਗਿਆ। ਡਿਜ਼ਾਈਨ ਪੂਰੇ ਘੈਂਟ ਡਿਜ਼ਾਈਨ ਹਿਸਾਬ ਤੋਂ ਮਾੜਾ ਜਿਹਾ, ਉਹ ਵੀ ਕੱਢ ਰਹੇ ਨੇ ਸਾਰੇ। ਆ ਲਓ ਜੀ, ਪਿਓਰ ਕਾਟਨ ਦੇ ਸੂਟ ਆ। ਆ ਲਓ, ਜਿਹੜੇ ਲੋਕ ਨਾ ਵੇਚਦੇ 350, 400 ਕਹਿ ਕੇ, ਉਹ ਦੇਵਾਂਗੇ 1850 ਦੇ 10। ਸ਼ੀਸ਼ਾ ਬੰਦ ਕਰ ਦੇ ਪੁੱਤ। ਇਹ ਹੈਗੀ ਆ Pandta Di Hatti, 1850 ਦੇ 10 ਸੂਟ ਦੇਣੇ ਆ। ਕਰ ਦੇਣੇ ਆ ਪੰਜ ਸੱਤ ਹੋਰ। ਆ ਲਓ ਜੀ, ਸਾਰੇ ਪੰਜਾਬ ਦਾ ਚੈਲੰਜ ਆਪਣਾ। ਇੱਕ ਆ ਟਾਵਲ ਆ ਗਏ। ਲਓ ਜੀ, ਸੇਲਾਂ ਲਵਾ ਦੇਣੀ ਮੇਰੀਆਂ ਭੈਣਾਂ ਦੀਆਂ 100-100 ਰੁਪਏ ਦੀਆਂ। ਇਹ ਦੋ ਤਰ੍ਹਾਂ ਦਾ ਮਾਲ ਆ। ਆਹ ਵਾਲੇ ਮਿਲਣਗੇ 75 ਰੁਪਏ ਚ, ਇੱਕ ਇਹ ਤੋਂ ਭਾਰੇ ਆਉਂਦੇ ਆ 85 ਰੁਪਏ ਚ। ਆਹ ਲਓ ਜੀ, 75 ਰੁਪਏ ਦਾ ਤੌਲੀਆ ਆਉਣ, ਮਿਲਣਗੇ 6 ਪੀਸ ਹੀ, ਮਿਲਣਗੇ 6 ਪੀਸ ਹੀ। ਹੋਲਸੇਲ ਦੀ ਵੀਡੀਓ ਆ। ਪਿਓਰ ਕਾਟਨ ਸੂਟ ਮੈਚਿੰਗ, ਬੀਬਾ ਕਾਟਨ, ਸਾਰੇ ਪੰਜਾਬ ਦਾ ਚੈਲੰਜ। 400 ਦਾ ਇੱਕ, 700 ਦੋ, 1000 ਦੇ ਤਿੰਨ। ਠੀਕ ਹੈ ਜੀ। ਜੇ 10 ਪੀਸ ਲੈਣੇ ਆ, 2750 ਦੇ 10। ਮਾੜਾ ਮਾਰ ਦਿਓ ਕੈਮਰਾ। ਬੀਬਾ ਕਾਟਨ ਮੈਚਿੰਗ ਸੂਟ ਆ, ਸਾਰੇ ਪੰਜਾਬ ਦਾ ਚੈਲੰਜ ਆ। ਢੇਰਾਂ ਦੇ ਢੇਰ, ਜਿੰਨਾ ਮਰਜ਼ੀ ਮਾਲ ਲੈ ਲਓ ਬੀਬਾ ਕਾਟਨ ਦਾ। ਲੈ ਵੀ ਆ ਆਉਣ ਦਾ ਆਈਟਮ, ਕਾਟਨ ਸੂਟ ਕਾਟਨ ਦੇ ਦੁਪੱਟੇ ਦੇ ਨਾਲ, ਸਾਰੇ ਪੰਜਾਬ ਦਾ ਚੈਲੰਜ, ਰੇਟ ਦੀ ਗਾਰੰਟੀ। ਲਓ ਜੀ, ਸਿੰਗਲ ਲੈਣਾਗਾ 400 ਦਾ, ਸੈੱਟ ਲੈਣਾਗਾ 375 ਹਿਸਾਬ ਨਾਲ, 10 ਪੀਸ ਦੇਵਾਂਗੇ 3500 ਦੇ। ਆਹ ਲਓ ਜੀ, ਸਾਰੀਆਂ ਮੇਰੀਆਂ ਭੈਣਾਂ ਦੇ ਵਿਕਾ ਦਿੰਦੇ ਆ 5-500 ਰੁਪਏ ਦੇ।
ਸੈੱਟ 4 ਸੂਟਾਂ ਦਾ, 6 ਸੂਟਾਂ ਦਾ।
ਚਾਰ ਦਾ ਸੈੱਟ ਆ ਜੀ। ਜੇ ਸੈੱਟ ਲੈਣਾਗਾ, ਚਾਰ ਦਾ ਸੈੱਟ ਹੈਗਾ 375 ਰੁਪਏ ਹਿਸਾਬ ਨਾਲ, 10 ਪੀਸ ਦੇਵਾਂਗੇ 3500 ਰੁਪਏ ਦੇ। ਬਸ ਐਂ ਫਾਇਦੇ ਕਰਨੇ ਆ, ਖੜਕਾ ਕੇ ਫਾਇਦੇ ਕਰਨੇ ਆ। ਡਿਜ਼ਾਈਨ ਜਿੰਨੇ ਮਰਜ਼ੀ, ਕਾਟਨ ਸੂਟ ਕਾਟਨ ਦੇ ਦੁਪੱਟਿਆਂ ਦੇ ਨਾਲ, ਢੇਰਾਂ ਦੇ ਢੇਰ ਵੈਰਾਈਟੀ। ਏਕੇ ਟੈਕਸ ਦੀ ਪ੍ਰਿੰਸੈਸ ਮੈਚਿੰਗ, ਠੀਕ ਹੈ ਜੀ। ਪੈਰਿਸ ਵੀਡੀਓ ਆ ਗਈ।
ਪਿਓਰ ਕਾਟਨ ਦਾ ਵੱਡਾ ਦੁਪੱਟਾ 85 ਰੁਪਏ ਦਾ ਆ। ਵੱਡੇ ਪਾਕਿਸਤਾਨੀ ਦੁਪੱਟੇ 105 ਰੁਪਏ ਦਾ। ਹੋਲਸੇਲ ਦੀ ਵੀਡੀਓ ਆ, ਸਾਰੇ ਦੁਕਾਨਦਾਰਾਂ ਦੇ ਫਾਇਦੇ ਹੋਣੇ ਆ। ਆ ਲਓ ਜੀ, ਰਿਓਨ ਦੇ ਸੂਟ ਨਾਲ ਦੁਪੱਟਾ 350 ਰੁਪਏ ਦੇ ਵਿੱਚ। ਆ ਲਓ ਜੀ, ਡਿਜ਼ਾਈਨ ਪੂਰੇ ਖਤਰਨਾਕ, ਪੂਰੇ ਘੈਂਟ ਡਿਜ਼ਾਈਨ, ਪੂਰੀ ਹੈਵੀ ਕੁਆਲਿਟੀ ਦੀ ਰਿਓਨ ਲੱਗੀ ਆ। ਲਓ ਜੀ, ਚੈਲੰਜ ਕਰਕੇ ਵੀ ਅੱਜ ਹੀ ਵੇਚਣੀ ਆ 350 ਰੁਪਏ ਦੇ ਵਿੱਚ ਚੁੰਨੀ ਦੇ ਨਾਲ। ਠੀਕ ਹੈ ਜੀ, ਸਿੰਗਲ 400 ਦਾ ਸੈੱਟ ਦੀ ਗੱਲ ਕਰ ਰਿਹਾ ਮੈਂ। ਸਿੰਗਲ 400 ਦਾ ਸੈੱਟ ਮਿਲੂਗਾ 1400 ਦੇ ਚਾਰ। ਪਿਓਰ ਹੋਲਸੇਲ ਚ ਇਕੱਠੀ ਕੁਆਂਟੀਟੀ ਇੱਕ ਨਹੀਂ, 10 10 ਪੀਸ, ਸਿੰਗਲ ਪੀਸ ਨਹੀਂ ਮਿਲਣਾ। ਲਓ ਜੀ, ਉਦੋਂ ਆ ਗਈ ਪਿਓਰ ਕੂਲ ਕਾਟਨ, ਬੰਦੇ ਬੰਦ ਥਾਣ, ਸਿੰਗਲ ਪੀਸ ਹੈਗਾ 250 ਰੁਪਏ ਦਾ ਤੇ 10 ਸੂਟ ਤੋਂ ਦਵਾਂਗੇ 2350 ਰੁਪਏ ਦੇ। ਪਿਓਰ ਕਾਟਨ ਦੇ ਸੂਟ 2350 ਦੇ। ਮਾੜਾ ਮਾਰ ਦੋ ਕੈਮਰਾ। ਐਟਮਾਂ ਵੈਰਾਈਟੀਆਂ ਵਾਧੂ, ਢੇਰਾਂ ਦੇ ਢੇਰ, ਫੁੱਲ ਕੁਆਂਟੀਟੀ 'ਚ ਮਾਲ ਆਇਆ ਹੋਇਆ ਹੈਗਾ। ਹੋਲਸੇਲ ਦੀ ਵੀਡੀਓ ਆ, ਸਾਰੀਆਂ ਭੈਣਾਂ ਨੂੰ ਕੁਆਂਟੀਟੀ 'ਚ ਮਿਲੂਗਾ ਮਾਲ। ਠੀਕ ਹੈ ਜੀ, ਏਕੇ ਟੈਕਸ ਦੀ ਪੈਰਿਸ ਬਿਊਟੀ 275 ਰੁਪਏ ਦੇ ਵਿੱਚ, 275 ਚ ਏਕੇ ਦੀ ਪੈਰਿਸ ਬਿਊਟੀ, ਜਿੰਨਾ ਮਰਜ਼ੀ ਮਾਲ ਚੱਕ ਲਿਓ, ਵਾਧੂ ਮਾਲ ਆ। ਖੁੱਲਾ ਸੱਦਾ ਹੈਗਾ ਸਾਰੇ ਦੁਕਾਨਦਾਰ ਭੈਣ ਭਰਾਵਾਂ ਨੂੰ, ਫ੍ਰੀ ਦੇ ਰੇਟ ਤੇ ਕੱਪੜਾ ਦੇਈ ਜਾਂਦੇ ਆ, ਫ੍ਰੀ ਦੇ ਰੇਟ ਤੇ। ਦੁਕਾਨਦਾਰਾਂ ਵਾਸਤੇ ਖੁੱਲਾ ਚੈਲੰਜ ਆ, ਰੇਟ ਇਦੂੰ ਸਸਤੇ ਕਿਤੋਂ ਮਿਲ ਨਹੀਂ ਸਕਦੇ, ਪਿਓਰ ਹੋਲਸੇਲ ਚ ਬਜਾਜੀ ਆ। ਧੰਨਵਾਦ।